ਕਿਉਂਕਿ ਦੌਲਤਾਂ ਸ਼ੋਹਰਤਾਂ, ਮੈਂ ਤਾਂ ਮਸ਼ਹੂਰ ਤੋਂ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਕਰਤਾ ਸੀਗਾ ਜੀ। ਨਾ ਮੈਨੂੰ ਅਖਬਾਰ 'ਚ ਨਾਂ ਛਪਾਉਣ ਦਾ ਚਾਅ ਹੈ, ਨਾ ਮੈਨੂੰ ਟੀਵੀ ਤੇ ਆਉਣ ਦਾ ਚਾਅ ਹੈ। ਉਹ ਤਾਂ ਨਿਬੇੜੀ ਬੈਠੇ ਕੰਮ ਸਾਰੇ। ਇਹਨਾਂ ਦਾ ਪੰਗਾ ਇਹ ਹੈ, ਇਹਨਾਂ ਨੂੰ ਇਹ ਤੋਂ ਬਿਨਾਂ ਕੋਈ ਕੰਮ ਨਹੀਂ ਆਉਂਦਾ। ਮੈਨੂੰ ਤਾਂ ਤੁਸੀਂ ਮੈਂ ਅੱਜ ਬਿੱਲ ਕਹਿ ਦੋ ਵੀ ਭਗਵੰਤ ਮਾਨ ਤੇਰੇ ਤੋਂ ਵਧੀਆ ਮਿਲ ਗਿਆ ਬੰਦਾ ਯਾਰ ਸਾਨੂੰ, ਲੈ ਵੀ ਮਿੱਤਰਾ ਤੈਨੂੰ ਹੁਣ ਵਿਹਲੇ ਕਰਦਾ, ਮੈਂ ਤਾਂ ਬੰਬੇ ਜਾ ਕੇ ਟੀਵੀ ਤੇ ਕੰਮ ਕਰਨ ਲੱਗ ਜੂ, ਮੈਂ ਤਾਂ ਫੇਰ ਰੋਟੀ ਖਾ ਲੂੰ। ਇਹਨਾਂ ਤਾਂ ਸਾਰੇ ਮੁੰਡੇ ਵੀ ਨਲਾਇਕ ਹੈ, ਸਾਰੇ ਇਹੀ ਕੰਮ ਤੇ ਬਸ ਵੀ ਜੇ ਮਿਲ ਗਈ ਕੁਰਸੀ ਤਾਂ ਘਰ ਚੱਲੂ, ਨਹੀਂ ਚੱਲਦਾ ਨਹੀਂ ਬਸ, ਹੋਰ ਕੱਖ ਆਉਂਦਾ ਹੀ ਨਹੀਂ ਇਹਨਾਂ ਨੂੰ। ਦੱਸੋ ਕੀ ਕਰਨਗੇ? ਹਾਂ, ਪੁਰਾਣਾ ਜਿਹੜਾ ਕਮਾਇਆ ਹੋਇਆ, ਲੁੱਟਿਆ ਹੋਇਆ, ਉਹਦਾ ਹਿਸਾਬ ਲਈ ਜਾਂਦੇ ਆਪਾਂ ਵੀ ਆ ਜਾਓ ਭਾਈ ਦਿਓ ਹਿਸਾਬ, ਕਿੱਥੋਂ ਕਿੱਥੋਂ ਲੁੱਟਿਆ, ਕਦੋਂ ਕਦੋਂ ਲੁੱਟਿਆ, ਚਿੱਠੇ ਖੁੱਲਣਗੇ ਪੂਰੇ। ਸੋ ਇਸ ਕਰਕੇ ਮੈਂ ਕਹਿੰਦਾ ਕਿ ਸਾਨੂੰ ਇਹਨਾਂ ਨੇ ਭੇਡਾਂ ਬੱਕਰੀਆਂ ਸਮਝਿਆ ਹੁਣ ਤੱਕ, ਇੱਧਰ ਨੂੰ ਹੱਕ ਲਏ, ਇੱਧਰ ਨੂੰ ਹੱਕ ਲਏ। ਜਨਰਲ ਕੈਟੇਗਰੀ ਵੀ ਕਹਿਣ ਨੂੰ ਜਨਰਲ ਕੈਟੇਗਰੀ ਹੈ ਹੁਣ। ਪੰਜ ਕਿੱਲਿਆਂ ਤੋਂ ਥੱਲੇ ਵਾਲੇ ਚੁਰਾਨਵੇਂ ਪਰਸੈਂਟ ਨੇ ਜੀ। ਪੰਜ ਕਿੱਲਿਆਂ ਤੋਂ ਥੱਲੇ ਕੀ ਬਣਦਾ ਜੀ? ਖਰਚੇ ਨਹੀਂ ਪੂਰੇ ਹੁੰਦੇ। ਤੇ ਜਿਹੜੇ ਤਹਾਂ ਨੇ ਉਹ ਇਹ ਨੇ ਦੋ ਹਜ਼ਾਰ ਏਕੜ, ਢਾਈ ਹਜ਼ਾਰ ਏਕੜ, ਪੰਦਰਾਂ ਸੌ ਏਕੜ, ਉਹ ਇਹ ਨੇ। ਔਰ ਮੋਟਰਾਂ ਦੇ ਬਿੱਲ ਇਹਨਾਂ ਨੂੰ ਮਾਫ ਨੇ, ਆਪਾਂ ਨੂੰ ਕਾਹਦਾ ਮਾਫ ਹੈ? ਜੇ ਅੱਜ ਕਹਿ ਦਈਏ ਨਾ ਵੀ ਪੰਜ ਏਕੜ ਤੋਂ ਉੱਪਰ ਵਾਲੇ ਜਿਹੜੇ ਨੇ ਉਹਨਾਂ ਦੇ ਬਿੱਲ ਲਾਵਾਂਗੇ, ਸਭ ਤੋਂ ਵੱਧ ਬਿੱਲ ਬਾਦਲ ਕਿਆਂ ਨੂੰ ਆਇਆ ਕਰੂਗਾ ਜੀ। ਆਪਦੀਆਂ ਮੋਟਰਾਂ ਦੇ ਬਿੱਲ ਮਾਫ ਕੀਤੇ ਹੋਏ ਨੇ, ਤੀਹ ਚਾਲੀ ਲੱਖ ਰੁਪਈਆ ਮਹੀਨੇ ਦਾ ਮਾਫ ਹੈ ਜੀ। ਕਿੰਨੂਆਂ ਦੇ ਬਾਗ ਨੇ ਜੀ ਬੜੇ ਬੜੇ, ਪਰ ਫੇਰ ਨਹੀਂ ਹਟਦੇ ਲੁੱਟਣੋਂ। ਹੁਣ ਉਧਰਲੇ ਪਾਸੇ ਤੁਸੀਂ ਵਿਹਲੇ ਕੀਤੇ ਨੇ, ਧਰਮ ਵਾਲੇ ਪਾਸੇ ਆਏ ਫਿਰਦੇ ਨੇ ਵੀ ਇਹ ਨਾ ਇਹ ਲੁੱਟ ਲਈ, ਇਹ ਨਾ ਕਿਤੇ ਜਾਣ ਸਾਡੇ ਹੱਥੋਂ, ਰੋਂਦੇ ਹੀ ਫਿਰਦੇ ਨੇ, ਸਾਥੋਂ ਦਿੱਲੀ ਗੁਰਦੁਆਰਾ ਕਮੇਟੀ ਖੋਲੀ, ਸਾਥੋਂ ਹਰਿਆਣਾ ਖੋਲੀ। ਬਈ ਪ੍ਰਬੰਧਕ ਕਮੇਟੀ ਹੈ, ਪ੍ਰਬੰਧ ਕਰਨ ਚ ਤੁਹਾਨੂੰ ਖੋਲੀ ਖੋਲੀ ਨਹੀਂ ਕੀਤਾ ਹੋਣਾ ਵਧੀਆ ਪ੍ਰਬੰਧ ਤੁਸੀਂ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਮੈਂ ਕਿਹਾ ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ। ਜਦੋਂ ਦੇ ਆ ਆਏ ਨੇ ਨਾ ਬਾਦਲ ਕੇ, ਮੈਂ ਕਿਹਾ ਸ਼੍ਰੋਮਣੀ ਕਮੇਟੀ ਦਾ ਮਤਲਬ ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਹੋ ਗਿਆ। ਕੱਲੇ ਗੋਲਕਾਂ ਤੇ ਨਿਗਾਹ ਬਸ। ਆਪਾਂ ਤਾਂ ਹਜੇ ਵੀ ਨਿਸ਼ਾਨ ਸਾਹਿਬ ਬਾਹਰੋਂ ਦੇਖ ਕੇ ਮੱਥਾ ਟੇਕ ਦਿੰਦੇ ਆ, ਇਹ ਤਾਂ ਬਾਹਰੋਂ ਵੀ ਨਹੀਂ ਟੇਕਦੇ। ਆ ਹੁਣ ਵੇਖੋ, ਕਦੇ ਜਥੇਦਾਰ ਬਦਲਤਾ, ਕਦੇ ਇਹਨੂੰ ਲਾਹ ਦੋ, ਕਦੇ ਇਹਨੂੰ ਮਾਫ ਕਰ ਦੋ, ਇਹਦੀ ਮਾਫੀ ਕੈਂਸਲ ਕਰ ਦੋ। ਹਾਂ, ਮਤਲਬ ਧਰਮ ਹੈ ਮੁੱਠੀ 'ਚ ਲੈ ਰੱਖਿਆ। ਕੀ ਸਮਝਦੇ ਆਪਾਂ ਨੂੰ ਯਾਰ? ਜਦੋਂ ਸਰਕਾਰ ਨਹੀਂ ਹੁੰਦੀ ਉਦੋਂ ਪੰਥ ਖਤਰੇ 'ਚ, ਜਦੋਂ ਸਰਕਾਰ 'ਚ ਆ ਗਏ ਪੰਥ ਠੀਕ ਹੋ ਗਿਆ।
ਹੁਣ ਲੋਕ ਸਮਝ ਗਏ, ਨਵੀਂ ਪੀੜ੍ਹੀ ਘੱਟੋ ਘੱਟ ਇਹ ਸਮਝ ਗਈ। ਪਹਿਲਾਂ ਤਾਂ ਇੱਕ ਲਾਣੇਦਾਰ ਦੇ ਕਹੇ ਤੇ ਪੱਚੀ ਦੇ ਪੱਚੀ ਪੈ ਜਾਂਦੀ ਸੀ ਘਰ ਦੀਆਂ। ਹੁਣ ਨਹੀਂ, ਹੁਣ ਮੁੰਡਾ ਕਹਿੰਦਾ ਮੈਂ ਤਾਂ ਆਪਦੀ ਮਰਜ਼ੀ ਨਾਲ ਪਾਉਂਗਾ ਬਾਪੂ, ਤੂੰ ਤੇ ਤੂੰ ਆਪਦੇ ਹਿਸਾਬ ਨਾਲ ਚੱਲ। ਤਾਂ ਕਰਕੇ ਇਹਨਾਂ ਦੇ ਨੈਕਸਸ ਟੁੱਟਿਆ ਏ ਕਿ ਤੋੜਨਾ ਸੌਖਾ ਸੀ ਕਿਤੇ? ਗਰੀਬਾਂ ਦੇ ਪੈਸੇ ਖਾ ਗਏ, ਉਹ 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 ਬੋਲ ਨਹੀਂ ਸਕਦੇ, ਬਾਕੀਆਂ ਨਾਲ ਰਲ ਗਏ, ਮਿਲ ਗਏ, ਤੂੰ ਅੱਧੇ ਤੇਰੇ ਅੱਧੇ ਤੇ ਮੇਰੇ। ਜੇ ਮੈਂ ਆ ਗਿਆ ਸਰਕਾਰ 'ਚ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ। ਹਿਸਾਬ ਕਿਤਾਬ ਸੀ ਸਾਰੇ ਸਿੱਧੇ, ਐ ਗੋਟੀਆਂ ਫਿੱਟ ਕਰੀ ਜਾਂਦੇ ਸੀ, ਆ ਇੱਥੇ ਧਰਤਾ, ਇੱਥੇ ਧਰਤਾ, ਇਹਨੂੰ ਇੱਥੇ ਧਰ ਦੋ, ਇਹਨੂੰ ਇੱਥੇ ਧਰ ਦੋ। ਬਾਰਾਂ ਬੀਟੀ 'ਚ ਨਹੀਂ ਖੇਡਦੇ ਹੁੰਦੇ ਆਪਾਂ, ਐਂ ਐਂ ਕਰਦੇ ਸੀ। ਸੱਚੀਆਂ ਗੱਲਾਂ ਨਾ, ਇਹਨਾਂ ਨੂੰ ਸਮਝ ਲਓ ਬਸ। ਕੀ ਲੋੜ ਹੈ ਵੀ ਇੰਨਾ ਸੇਵਾ ਕਰਨ ਦਾ, ਇੰਨਾ sukhbir badal ਨੂੰ ਕੀ ਲੋੜ ਹੈ ਉਹਨੂੰ ਵੀ ਘਰੇ ਬਹਿ ਜਾ। ਨਹੀਂ ਸੇਵਾ ਕਰਾਉਣੀ ਚਾਹੁੰਦੇ ਲੋਕ ਤਾਂ ਕਹਿੰਦੇ ਕਰਨੀ ਹੈ ਮੈਂ ਸੇਵਾ। ਅੱਛਾ, ਕਹਿੰਦੇ ਕਿ ਜਿੱਧਰ ਨੂੰ ਮਰਜ਼ੀ ਦੇਖ ਲਓ, ਜਿੰਨਾ ਕੁਝ ਬਣਿਆ ਸਾਰਾ ਬਾਦਲ ਸਾਹਿਬ ਨੇ ਬਣਾਇਆ। ਮੈਂ ਕਿਹਾ ਹਰਾ ਕਿਉਂ ਦਿੱਤੇ ਫਿਰ? ਉਹ ਦੂਜੇ ਕਹਿੰਦੇ ਸਾਰਾ ਅਸੀਂ ਬਣਾਇਆ। ਬਣਾਇਆ ਕੀ ਹੈ? ਕੁਝ ਨਹੀਂ ਬਣਾਇਆ। ਨਾ ਸਰਕਾਰੀ ਕਾਲਜ ਬਣਾਇਆ ਕੋਈ, ਨਾ ਸਰਕਾਰੀ ਸਕੂਲ ਕੋਈ ਠੀਕ ਕੀਤਾ, ਨਾ ਸਰਕਾਰੀ ਹਸਪਤਾਲ ਬਣਾਇਆ ਕੋਈ, ਸਰਕਾਰੀ ਸੜਕ ਵੀ ਨਹੀਂ ਬਣਾਈ, ਸੜਕਾਂ ਪ੍ਰਾਈਵੇਟ ਨੂੰ ਦੇਤੀਆਂ, ਜਗ੍ਹਾ ਜਗ੍ਹਾ ਤੇ ਟੋਲ ਪਲਾਜ਼ੇ ਲੱਗੇ ਨੇ। ਅਸੀਂ ਆ ਕੇ ਕੀਤਾ, ਦੋ ਦੋ ਤਿੰਨ ਤਿੰਨ ਸਾਲ ਤਾਂ ਗਾਹਾਂ ਚੱਲ ਗਏ ਟੋਲ ਪਲਾਜ਼ੇ, ਐਂ ਲਈ ਗਏ ਨੇ ਪੈਸੇ। ਸਤਾਰਾਂ ਟੋਲ ਪਲਾਜ਼ੇ ਪੰਜਾਬ ਚੋਂ ਆ ਕੇ ਅਸੀਂ ਬੰਦ ਕੀਤੇ। ਬਾਹਠ ਲੱਖ ਰੁਪਈਆ ਹਰ ਰੋਜ਼ ਪੰਜਾਬੀਆਂ ਦਾ ਬਚਦਾ, ਹਰ ਰੋਜ਼ ਬਾਹਠ ਲੱਖ ਰੁਪਈਆ ਐਂ ਚੱਲੀ ਗਏ ਜੀ, ਅੱਧੇ ਤੇਰੇ ਅੱਧੇ ਮੇਰੇ, ਕੌਣ ਪੁੱਛਦਾ ਉੱਥੇ? ਸੋ ਆਹਾਂ ਜਿਹੜੇ ਪੈਸੇ ਬਚੇ ਨੇ ਸਾਡੇ ਕੋਲੇ, ਇਹ ਅਸੀਂ ਨੱਕੇ ਲਾ ਲਾ ਕੇ ਜਿਹੜੀਆਂ ਖਾਲ 'ਚ ਖੱਡਾਂ ਪੈਂਦੀਆਂ ਸੀ ਨਾ, ਉਹ ਬੰਦ ਕਰ ਕਰਕੇ ਸਾਡੇ ਕੋਲ ਪੈਸੇ ਬਚੇ ਨੇ, ਅਸੀਂ ਮਾਫ ਕਰਤੇ, ਤੁਹਾਨੂੰ ਮਾਫ ਕਰਤੇ। ਪਰ ਅਸੀਂ ਜਿਹੜਾ ਆਪਣਾ ਕਮਿਸ਼ਨ ਹੈ, ਜਿਹੜੇ ਤੋਂ ਕਰਜ਼ਾ ਲਿਆ ਜਿਹੜੀ ਸੰਸਥਾ, ਉਹਨਾਂ ਨੂੰ ਦੇਵਾਂਗੇ ਅਸੀਂ, ਤਾਂ ਕਿ ਉਹਨੂੰ ਉਹ ਘਾਟੇ 'ਚ ਨਾ ਜਾਣ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਦੇਵਾਂਗੇ। ਏਦਾਂ ਹੀ ਬਿਜਲੀ ਬੋਰਡ ਦਾ, ਪਹਿਲਾਂ ਬਿਜਲੀ ਬੋਰਡ ਘਾਟੇ ਸੀ, ਹੁਣ ਬਿਜਲੀ ਵੀ ਨੱਬੇ ਪਰਸੈਂਟ ਘਰਾਂ ਨੂੰ ਫ੍ਰੀ ਆਉਂਦੀ ਹੈ, ਤੇ ਥਰਮਲ ਪਲਾਂਟ ਵੀ ਖਰੀਦੀ ਜਾਂਦੇ ਆ, ਤੇ ਖੇਤਾਂ ਵਾਲੀ ਵੀ ਬਿਲਕੁਲ ਅੱਠ ਦਸ ਘੰਟੇ ਬਾਰਾਂ ਘੰਟੇ ਵੀ ਆਉਂਦੀ ਹੈ। ਆ ਝੋਨਾ ਲੱਗ ਰਿਹਾ ਹੁਣ, ਮੈਂ ਹੁਣੀ ਹਜੇ ਪੁੱਛ ਕੇ ਹਟਿਆ ਵੀ ਕੀ ਹਾਲ ਹੈ, ਕਹਿੰਦੇ ਜੀ ਕੋਈ ਪ੍ਰੋਬਲਮ ਨਹੀਂ, ਲੋਕ ਬੰਦ ਕਰਕੇ ਟਿਊਬਵੈੱਲ ਬੰਦ ਕਰਕੇ ਝੋਨਾ ਲਾ ਰਹੇ ਲੋਕ। ਹੁਣ ਕਿੱਥੋਂ ਆ ਗਿਆ ਜੀ ਸਾਰਾ ਕੁਝ ਫਿਰ? ਪਹਿਲਾਂ ਉਹ ਵਿੱਤ ਮੰਤਰੀ, ਮੇਰਾ ਤਾਂ ਪ੍ਰਧਾਨ ਵੀ ਰਿਹਾ ਉਹ, ਉਹ ਉਰਦੂ 'ਚ ਸ਼ੇਰ ਬੋਲ ਲੈਂਦਾ ਸੀ, ਮੈਂ ਕਿਹਾ ਜੀ ਸਮਝ ਹੀ ਨਹੀਂ ਆਉਂਦੀ, ਪੰਜਾਬੀ 'ਚ ਬੋਲੋ, ਹੈਨਾ। ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ, ਨੌਂ ਸਾਲ ਐ ਕਹੀ ਗਿਆ ਜੀ। ਹੁਣ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਫਿਰ ਨੌਜਵਾਨ ਮੁੰਡੇ ਕੁੜੀਆਂ ਕੀ ਕਰਨਗੇ? ਕਹਿੰਦੇ ਚਲੋ ਬਾਹਰ ਨੂੰ ਚੱਲੀਏ ਯਾਰ, ਇੱਥੇ ਤਾਂ ਹੈ ਹੀ ਨਹੀਂ ਕੁਛ, ਖਜ਼ਾਨਾ ਤਾਂ ਖਾਲੀ ਹੈ। ਸਨ ਸਵਾ ਤਿੰਨ ਸਾਲ ਹੋ ਗਏ, ਕਦੇ ਮੇਰੇ ਮੂੰਹੋਂ ਜਾਂ ਕਿਸੇ ਮੇਰੇ ਵਿੱਤ ਮੰਤਰੀ ਦੇ ਮੂੰਹੋਂ ਜਾਂ ਕਿਸੇ ਮੰਤਰੀ ਦੇ ਮੂੰਹੋਂ ਸੁਣਿਆ ਖਜ਼ਾਨਾ ਖਾਲੀ? ਖਜ਼ਾਨਾ ਵੀ ਭਰ ਰਹੇ ਹਾਂ ਤੇ ਲੋਕਾਂ ਨੂੰ ਸਹੂਲਤਾਂ ਵੀ ਦੇ ਰਹੇ ਹਾਂ। ਨੌਕਰੀਆਂ ਚੁਰੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ।